ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। US department of state ਵੱਲੋਂ ਅਗਸਤ 2025 ਦਾ Visa Bulletin ਜਾਰੀ ਕਰ ਦਿੱਤਾ ਗਿਆ ਹੈ। ਇਸ ਮਹੀਨੇ ਮਾਮੂਲੀ ਜਿਹੀ ਹਿਲਜੁਲ ਦੇਖਣ ਨੂੰ ਮਿਲੀ ਹੈ। ਫਾਈਨਲ ਐਕਸ਼ਨ ਡੇਟ 'ਚ F1 category 'ਚ ਆਉਂਦੇ ਅਮਰੀਕਨ ਸਿਟੀਜ਼ਨ ਦੇ 21 ਸਾਲ ਤੋਂ ਘੱਟ ਉਮਰ ਦੇ ਅਣਵਿਆਹੇ ਬੱਚੇ, ਉਹਨਾਂ ਦੀ ਸਮਾਂ ਸੂਚੀ 15 ਜੁਲਾਈ 2016 ਦਰਸਾ ਰਹੀ ਹੈ। ਗ੍ਰੀਨ ਕਾਰਡ ਹੋਲਡਰ ਪਤੀ ਪਤਨੀ ਦੇ 21 ਸਾਲ ਤੋਂ ਘੱਟ ਬੱਚੇ ਜਿਹੜੇ ਕਿ F2A category 'ਚ ਆਉਂਦੇ ਨੇ, ਉਹਨਾਂ ਦੀ ਤਰੀਕ 1 ਸਤੰਬਰ 2022 ਚੱਲ ਰਹੀ ਹੈ। ਗ੍ਰੀਨ ਕਾਰਡ ਹੋਲਡਰ ਵੱਲੋਂ ਅਪਲਾਈ ਕੀਤੇ 21 ਸਾਲ ਤੋਂ ਵੱਧ ਉਮਰ ਦੇ ਬੱਚੇ ਜੋ ਕਿ F2B category ਨਾਲ ਸੰਬੰਧਿਤ ਨੇ, ਅਰਜ਼ੀਕਾਰਾਂ ਦੀ ਉਡੀਕ ਮਿਤੀ ਇਸ ਵੇਲੇ 15 ਅਕਤੂਬਰ 2016 ਚੱਲ ਰਹੀ ਹੈ। ਇਸੇ ਤਰੀਕੇ ਨਾਲ US citizen ਦੇ ਵਿਆਹੇ ਹੋਏ ਬੱਚੇ ਤੇ ਉਹਨਾਂ ਦੇ ਅੱਗਿਓਂ ਛੋਟੇ ਬੱਚੇ, ਯਾਨੀ ਕਿ F3 category ਲਈ ਜਿਨ੍ਹਾਂ ਨੇ ਅਪਲਾਈ ਕੀਤਾ ਹੈ, ਉਹਨਾਂ ਦੀ ਤਰੀਕ 1 ਅਗਸਤ 2011 ਦਰਸਾਈ ਜਾ ਰਹੀ ਹੈ। ਅਮਰੀਕਾ ਦੇ ਜਿਹੜੇ ਸਿਟੀਜ਼ਨਸ ਵੱਲੋਂ ਭਾਰਤ 'ਚ ਰਹਿ ਰਹੇ ਆਪਣੇ ਭੈਣਾਂ ਭਰਾਵਾਂ ਨੂੰ F4 category ਲਈ ਅਪਲਾਈ ਕੀਤਾ ਹੈ ਤੇ ਭੈਣ ਭਰਾਵਾਂ ਅਤੇ ਉਹਨਾਂ ਦੇ ਬੱਚੇ ਜਿਹੜੇ 21 ਸਾਲ ਤੋਂ ਘੱਟ ਨੇ, ਉਹਨਾਂ ਲਈ ਤਰੀਕ 1 ਨਵੰਬਰ 2006 ਚੱਲ ਰਹੀ ਹੈ। ਪਰਿਵਾਰਕ ਸਪਾਂਸਰਡ ਵੀਜ਼ਾ ਅਰਜ਼ੀਆਂ ਭਰਨ ਲਈ ਤਰੀਕਾਂ ਦੀ ਜੇ ਗੱਲ ਕਰ ਲਈਏ ਤੇ ਉਹਦੇ ਮੁਤਾਬਕ ਅਗਸਤ Visa Bulletin ਦੇ ਵਿੱਚ ਦੱਸਿਆ ਗਿਆ ਕਿ F4 category ਲਈ 1 ਦਸੰਬਰ 2016, F3 category ਲਈ 22 ਜੁਲਾਈ 2012, F2B category ਲਈ 1 ਜਨਵਰੀ 2017, F2A category ਲਈ 1 ਅਪ੍ਰੈਲ 2025 ਤੇ F1 category ਲਈ 1 ਸਤੰਬਰ 2017 ਵਾਲਿਆਂ ਕੋਲੋਂ ਸਪੋਰਟਿੰਗ ਪੇਪਰ ਮੰਗਵਾਏ ਜਾ ਰਹੇ ਨੇ। ਅਮਰੀਕੀ ਰੱਖਿਆ ਮੰਤਰਾਲੇ ਦੇ ਮੁੱਖ ਦਫ਼ਤਰ ਪੈਂਟਾਗਨ ਨੇ ਐਲਾਨ ਕੀਤਾ ਹੈ ਕਿ ਟਰੰਪ ਪ੍ਰਸ਼ਾਸਨ ਦੀਆਂ ਇਮੀਗ੍ਰੇਸ਼ਨ ਨੀਤੀਆਂ ਖਿਲਾਫ ਪ੍ਰਦਰਸ਼ਨਾਂ ਨੂੰ ਕੰਟਰੋਲ ਕਰਨ ਲਈ ਲਾਸ ਐਂਜਲਸ 'ਚ ਤੈਨਾਤ 2000 ਨੈਸ਼ਨਲ ਗਾਰਡ ਸੈਨਿਕਾਂ ਨੂੰ ਵਾਪਸ ਬੁਲਾਇਆ ਜਾ ਰਿਹਾ ਹੈ। ਜੂਨ ਦੀ ਸ਼ੁਰੂਆਤ ਤੋਂ ਲਾਸ ਐਂਜਲਸ 'ਚ ਲਗਭਗ 4000 ਨੈਸ਼ਨਲ ਗਾਰਡ ਸੈਨਿਕ ਅਤੇ 700 ਮਰੀਨ ਤੈਨਾਤ ਕੀਤੇ ਗਏ ਨੇ। ਸੈਨਿਕਾਂ ਦੀ ਗਿਣਤੀ ਅੱਧੀ ਕਰਨ ਦਾ ਫੈਸਲਾ ਕੀਤਾ ਗਿਆ ਹੈ। ਹਾਲਾਂਕਿ ਇਹ ਅਜੇ ਸਪਸ਼ਟ ਨਹੀਂ ਹੈ ਕਿ ਸੈਨਿਕਾਂ ਨੂੰ ਕਿਉਂ ਵਾਪਸ ਬੁਲਾਇਆ ਜਾ ਰਿਹਾ ਹੈ ਤੇ ਬਾਕੀ ਸੈਨਿਕਾਂ ਨੂੰ ਕਿੰਨੇ ਸਮੇਂ ਲਈ ਤੈਨਾਤ ਕੀਤਾ ਜਾਵੇਗਾ। ਲਾਸ ਏਂਜਲਸ 'ਚ ਤੈਨਾਤ ਸੈਨਿਕਾਂ ਦੇ ਇੰਚਾਰਜ ਚੋਟੀ ਦੇ ਫੌਜੀ ਕਮਾਂਡਰ ਨੇ ਜੂਨ ਦੇ ਅਖੀਰ 'ਚ ਰੱਖਿਆ ਮੰਤਰੀ ਪੀਟ ਹੈਗਸੇਥ ਨੂੰ ਬੇਨਤੀ ਕੀਤੀ ਸੀ ਕਿ ਉਹ ਕੈਲੀਫੋਰਨੀਆ ਦੇ ਜੰਗਲਾਂ 'ਚ ਲੱਗੀ ਅੱਗ ਨੂੰ ਬੁਝਾਉਣ ਲਈ ਉਹਨਾਂ ਵਿੱਚੋਂ 200 ਸੈਨਿਕਾਂ ਨੂੰ ਭੇਜਣ। ਦਰਅਸਲ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੇ ਕਿਹਾ ਸੀ ਕਿ ਨੈਸ਼ਨਲ ਗਾਰਡ ਕੋਲ ਅੱਗ ਨੂੰ ਕਾਬੂ ਕਰਨ ਲਈ ਲੋੜੀਂਦੇ ਸੈਨਿਕ ਨਹੀਂ ਹਨ। ਪੈਂਟਾਗਨ ਦੇ ਮੁੱਖ ਬੁਲਾਰੇ ਸੀਨ ਪਾਰਨੇਲ ਨੇ ਮੰਗਲਵਾਰ ਨੂੰ ਸੈਨਿਕਾਂ ਦੀ ਤੈਨਾਤੀ ਖਤਮ ਕਰਨ ਦੇ ਫੈਸਲੇ ਦਾ ਐਲਾਨ ਕੀਤਾ ਤੇ ਕਿਹਾ ਕਿ ਸਾਡੇ ਸੈਨਿਕਾਂ ਦਾ ਧੰਨਵਾਦ ਜਿਨ੍ਹਾਂ ਨੇ ਚਾਰਜ ਸੰਭਾਲਿਆ। ਹੁਣ ਲਾਸ ਐਂਜਲਸ 'ਚ ਸਥਿਤੀ ਕਾਬੂ 'ਚ ਹੈ। ਹਜ਼ਾਰਾਂ ਪ੍ਰਦਰਸ਼ਨਕਾਰੀ 8 ਜੂਨ ਨੂੰ ਟਰੰਪ ਦੁਆਰਾ ਨੈਸ਼ਨਲ ਗਾਰਡ ਦੀ ਤੈਨਾਤੀ ਦੇ ਵਿਰੋਧ 'ਚ ਸੜਕਾਂ ਤੇ ਉਤਰ ਆਏ ਅਤੇ ਇੱਕ ਮੁੱਖ ਹਾਈਵੇ ਨੂੰ ਰੋਕ ਦਿੱਤਾ। ਪੁਲਿਸ ਨੇ ਭੀੜ ਨੂੰ ਕਾਬੂ ਕਰਨ ਲਈ ਅੱਥਰੂ ਗੈਸ ਦੇ ਗੋਲੇ ਛੱਡੇ ਸਨ।
ਦੱਖਣੀ ਕੈਲੀਫੋਰਨੀਆ 'ਚ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜਨ ਲਈ ਜਨਤਕ ਤੇ ਕੰਮ ਕਰਨ ਵਾਲੀਆਂ ਥਾਵਾਂ ਉੱਤੇ ਛਾਪੇ ਮਾਰਨ ਕਾਰਨ ਬਣੇ ਬੇਯਕੀਨੀ ਵਾਲੇ ਮਾਹੌਲ ਦੇ ਦਰਮਿਆਨ ਇੱਕ ਜੱਜ ਨੇ ਆਰਜ਼ੀ ਤੌਰ ਤੇ ਪ੍ਰਵਾਸੀਆਂ ਵਿਰੁੱਧ ਕਾਰਵਾਈ ਉੱਤੇ ਰੋਕ ਲਾ ਦਿੱਤੀ ਹੈ। ਜੱਜ ਨੇ ਦਾਇਰ ਇੱਕ ਪਟੀਸ਼ਨ ਤੇ ਸੁਣਵਾਈ ਕਰਦਿਆਂ ਸੰਘੀ ਅਧਿਕਾਰੀਆਂ ਨੂੰ ਕਿਹਾ ਕਿ ਲਾਸ ਐਂਜਲਸ ਸਮੇਤ ਕੈਲੀਫੋਰਨੀਆ ਦੇ ਕੇਂਦਰੀ ਜ਼ਿਲ੍ਹੇ 'ਚ ਪ੍ਰਵਾਸੀਆਂ ਦੀਆਂ ਗ੍ਰਿਫਤਾਰੀਆਂ ਤੋਂ ਪਹਿਲਾਂ ਇਸ ਸੰਬੰਧੀ ਉਚਿਤ ਕਾਰਨ ਦੱਸਿਆ ਜਾਵੇ। ਜੱਜ ਨੇ ਕਿਹਾ ਕਿ ਜ਼ਾਤ, ਨਸਲ, ਧਰਮ ਜਾਂ ਭਾਸ਼ਾ ਦੇ ਆਧਾਰ ਤੇ ਕਿਸੇ ਨੂੰ ਵੀ ਗ੍ਰਿਫਤਾਰ ਨਾ ਕੀਤਾ ਜਾਵੇ। ਜੱਜ ਦੇ ਇਹ ਆਦੇਸ਼ ਬੀਤੇ ਦਿਨੀ ਭੰਗ ਦੇ ਇੱਕ ਫਾਰਮ ਤੋਂ ਅੰਦਾਜ਼ਨ 200 ਪ੍ਰਵਾਸੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਆਏ ਨੇ। ਬਿਨਾਂ ਕੋਈ ਕਾਰਨ ਦੱਸੇ ਪ੍ਰਵਾਸੀਆਂ ਦੀ ਫੜੋ-ਫੜੀ ਕਾਰਨ ਪ੍ਰਵਾਸੀ ਕਾਮਿਆਂ ਅਤੇ ਸੰਘੀ ਅਧਿਕਾਰੀਆਂ ਵਿਚਾਲੇ ਟਕਰਾਅ ਵਾਲੇ ਹਾਲਾਤ ਬਣ ਗਏ ਸਨ। ਛਾਪੇ ਦੌਰਾਨ ਸੰਘੀ ਏਜੰਟਾਂ ਉੱਪਰ ਹਮਲਾ ਹੋਣ ਦੀ ਵੀ ਖਬਰ ਹੈ। ਲਾਸ ਏਂਜਲਸ 'ਚ ਇਸ ਛਾਪੇਮਾਰੀ ਵਿਰੁੱਧ ਪ੍ਰਦਰਸ਼ਨ ਵੀ ਕੀਤਾ ਗਿਆ, ਜਿਸ ਵਿੱਚ ਕਿਰਤੀਆਂ, ਧਾਰਮਿਕ ਆਗੂਆਂ ਤੇ ਪ੍ਰਵਾਸੀ ਹੱਕਾਂ ਦੇ ਅਲੰਬਰਦਾਰਾਂ ਨੇ ਟਰੰਪ ਪ੍ਰਸ਼ਾਸਨ ਦੀ ਕਰੜੀ ਨਿੰਦਾ ਕੀਤੀ। ਲਾਸ ਏਂਜਲਸ ਦੀ ਮੇਅਰ ਕਾਰੇਨ ਬਾਸ ਨੇ ਪ੍ਰਵਾਸੀ ਭਾਈਚਾਰਿਆਂ ਦੇ ਹੱਕ ਦੀ ਰਾਖੀ ਲਈ ਇੱਕ ਆਦੇਸ਼ ਉੱਪਰ ਦਸਤਖਤ ਕੀਤੇ ਨੇ। ਉਹਨਾਂ ਨੇ ਇਮੀਗ੍ਰੇਸ਼ਨ ਅਧਿਕਾਰੀਆਂ ਉੱਪਰ ਦੋਸ਼ ਲਾਇਆ ਕਿ ਉਹ ਧੱਕਾ ਕਰ ਰਹੇ ਨੇ ਤੇ ਉਹ ਗੁੰਡਿਆਂ ਵਾਂਗ ਵਿਵਹਾਰ ਕਰ ਰਹੇ ਨੇ। ਅਮਰੀਕਾ 'ਚ ਟਰੰਪ ਸਮਰਥਕ ਕ੍ਰਿਪਟੋ ਕਰੰਸੀ ਕਾਨੂੰਨਾਂ ਨੂੰ ਇਸ ਹਫ਼ਤੇ ਵੱਡਾ ਝਟਕਾ ਲੱਗਾ। ਇਹਨਾਂ ਬਿੱਲਾਂ ਸੰਬੰਧੀ ਮੰਗਲਵਾਰ ਨੂੰ ਅਮਰੀਕੀ ਸੰਸਦ 'ਚ ਇੱਕ ਮਹੱਤਵਪੂਰਨ ਪ੍ਰਤੀਕਿਰਿਆਤਮਕ VOTING ਹੋਈ, ਜੋ ਪਾਸ ਨਹੀਂ ਹੋ ਸਕੀ। ਇਹ VOTING ਸਦਨ 'ਚ ਕ੍ਰਿਪਟੋ ਤੇ ਬਣਾਏ ਗਏ ਨਵੇਂ ਬਿੱਲਾਂ ਤੇ ਚਰਚਾ ਅਤੇ VOTING ਦਾ ਰਸਤਾ ਖੋਲ੍ਹਣ ਲਈ ਸੀ, ਪਰ 196 ਵੋਟਾਂ ਸਮਰਥਨ 'ਚ ਸਨ ਤੇ 223 ਵੋਟਾਂ ਵਿਰੋਧ 'ਚ ਸਨ, ਯਾਨੀ ਕਿ ਬਿੱਲ ਤੇ ਹੋਰ ਚਰਚਾ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਹਫ਼ਤੇ ਨੂੰ ਅਮਰੀਕਾ 'ਚ ਕ੍ਰਿਪਟੋ ਵੀਕ ਵਜੋਂ ਦੇਖਿਆ ਜਾ ਰਿਹਾ ਸੀ, ਜਿਸ ਵਿੱਚ ਕ੍ਰਿਪਟੋ ਉਦਯੋਗ ਨੂੰ ਇੱਕ ਵੱਡੀ ਕਾਨੂੰਨੀ ਜਿੱਤ ਮਿਲਣ ਦੀ ਉਮੀਦ ਸੀ। ਟਰੰਪ ਸਮਰਥਕ ਰਿਪਬਲਿਕਨ ਪਾਰਟੀ ਨੇ ਡਿਜੀਟਲ ਸੰਪਤੀਆਂ ਅਤੇ ਸਟੇਬਲ ਕੋਇਨਾਂ ਨਾਲ ਸੰਬੰਧਿਤ ਨਿਯਮ ਪਾਸ ਕਰਨ ਦੀ ਯੋਜਨਾ ਬਣਾਈ ਸੀ, ਪਰ 13 ਰਿਪਬਲਿਕਨ ਸੰਸਦ ਮੈਂਬਰਾਂ ਨੇ ਵੀ ਡੈਮੋਕਰੇਟਸ ਦਾ ਸਮਰਥਨ ਕਰਕੇ ਇਸ ਪ੍ਰਕਿਰਿਆ ਨੂੰ ਰੋਕ ਦਿੱਤਾ। ਅਮਰੀਕੀ ਕ੍ਰਿਪਟੋ ਉਦਯੋਗ ਲਈ ਸਪਸ਼ਟ ਰੈਗੂਲੇਟਰੀ ਦਿਸ਼ਾ ਨਿਰਦੇਸ਼ ਲਿਆਉਣਾ ਇੱਥੇ ਮਹੱਤਵਪੂਰਨ ਸੀ। ਰਾਜ ਸਰਕਾਰਾਂ ਨੂੰ ਸਟੇਬਲ ਕੋਇਨਾਂ ਨੂੰ ਨਿਯਮਿਤ ਕਰਨ ਦੀ ਆਗਿਆ ਦੇਣਾ ਇਹਦੇ ਵਿੱਚ ਸ਼ਾਮਲ ਸੀ। ਕ੍ਰਿਪਟੋ ਪ੍ਰੋਜੈਕਟਾਂ ਨੂੰ SEC ਵਰਗੀਆਂ ਏਜੰਸੀਆਂ ਦੀ ਸਖਤੀ ਤੋਂ ਰਾਹਤ ਦਿਵਾਉਣਾ ਵੀ ਚਰਚਾ ਦਾ ਵਿਸ਼ਾ ਰਿਹਾ। ਕੁਝ ਕਾਨੂੰਨ ਨਿਰਮਾਤਾਵਾਂ ਨੂੰ ਚਿੰਤਾ ਸੀ ਕਿ ਇਹ ਬਿੱਲ ਬਹੁਤ ਜਲਦੀ ਲਿਆਂਦੇ ਜਾ ਰਹੇ ਸਨ ਤੇ ਇਹਨਾਂ ਵਿੱਚ ਮਨੀ ਲਾਂਡਰਿੰਗ, ਵਿੱਤੀ ਧੋਖਾਧੜੀ ਤੇ ਨਿਵੇਸ਼ਕ ਸੁਰੱਖਿਆ ਲਈ ਢੁਕਵੇਂ ਪ੍ਰਬੰਧ ਨਹੀਂ ਸਨ। ਕਈ ਡੈਮੋਕਰੇਟ ਨੇਤਾਵਾਂ ਨੇ ਕਿਹਾ ਕਿ ਇਹ ਬਿੱਲ ਟਰੰਪ ਦੇ ਨਿੱਜੀ ਅਤੇ ਰਾਜਨੀਤਿਕ ਹਿੱਤਾਂ ਨੂੰ ਲਾਭ ਪਹੁੰਚਾਉਣ ਦਾ ਸਾਧਨ ਬਣ ਸਕਦਾ ਹੈ। ਕੁਝ ਰਿਪਬਲਿਕਨ ਕਾਨੂੰਨ ਨਿਰਮਾਤਾਵਾਂ ਦਾ ਇਹ ਵੀ ਮੰਨਣਾ ਹੈ ਕਿ ਇਸ ਤੇ ਹੋਰ ਸੋਧਾਂ ਦੀ ਲੋੜ ਹੈ। ਇਸ ਵੇਲੇ ਇਹ ਪ੍ਰਤੀਕਿਰਿਆ ਤੇ ਪ੍ਰਕਿਰਿਆ ਰੁਕ ਗਈ ਹੈ, ਪਰ ਇਸ ਨੂੰ ਦੁਬਾਰਾ ਪੇਸ਼ ਕੀਤਾ ਜਾ ਸਕਦਾ ਹੈ। ਕ੍ਰਿਪਟੋ ਲੌਬਿਸਟ ਅਤੇ ਉਦਯੋਗ ਸੰਗਠਨ ਉਮੀਦ ਕਰ ਰਹੇ ਨੇ ਕਿ ਬਿੱਲ ਨੂੰ ਜਲਦੀ ਹੀ ਸੋਧੇ ਹੋਏ ਰੂਪ 'ਚ ਦੁਬਾਰਾ ਲਿਆਂਦਾ ਜਾਵੇਗਾ। ਅਮਰੀਕੀ ਸੰਸਦ 'ਚ ਕ੍ਰਿਪਟੋ ਬਾਰੇ ਰਾਏ ਵੰਡੀ ਹੋਈ ਹੈ। ਕੁਝ ਇਸ ਨੂੰ ਇੱਕ ਆਰਥਿਕ ਨਵੀਨਤਾ ਮੰਨਦੇ ਨੇ, ਜਦਕਿ ਕੁਝ ਇਸ ਨੂੰ ਜ਼ੋਖਮ ਭਰਿਆ ਤੇ ਅਨਿਯੰਤਰਿਤ ਖੇਤਰ ਮੰਨਦੇ ਨੇ।
ਭਾਰਤ, ਜੋ ਦੁਨੀਆ ਦਾ ਸਭ ਤੋਂ ਵੱਡਾ ਦੁੱਧ ਉਤਪਾਦਕ ਦੇਸ਼ ਹੈ, ਨੇ ਅਮਰੀਕਾ ਦੇ ਸਾਹਮਣੇ ਡੇਅਰੀ ਉਤਪਾਦਾਂ ਦੇ ਵਪਾਰ ਨੂੰ ਲੈ ਕੇ ਸਖਤ ਰੁਖ ਅਪਣਾਇਆ ਹੈ। ਅਮਰੀਕਾ ਭਾਰਤ ਦੇ ਵਿਸ਼ਾਲ ਡੇਅਰੀ ਬਾਜ਼ਾਰ 'ਚ ਦਾਖਲ ਹੋਣ ਲਈ ਵਪਾਰਕ ਸਮਝੌਤੇ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਭਾਰਤ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਅਜਿਹੇ ਦੁੱਧ ਜਾਂ ਡੇਅਰੀ ਉਤਪਾਦਾਂ ਨੂੰ ਇਜਾਜ਼ਤ ਨਹੀਂ ਦੇਵੇਗਾ ਜੋ ਉਹਨਾਂ ਗਾਵਾਂ ਤੋਂ ਪ੍ਰਾਪਤ ਹੋਣ ਜਿਨ੍ਹਾਂ ਨੂੰ ਮਾਸ ਜਾਂ ਖੂਨ ਵਰਗੇ ਪਸ਼ੂ ਆਧਾਰਿਤ ਉਤਪਾਦ ਖੁਆਏ ਗਏ ਹੋਣ। ਅਮਰੀਕਾ 'ਚ ਗਾਵਾਂ ਦੇ ਚਾਰੇ 'ਚ ਅਕਸਰ ਸਸਤੇ ਪ੍ਰੋਟੀਨ ਸਰੋਤ ਵਜੋਂ ਸੂਰ, ਮੁਰਗੀ, ਮੱਛੀ, ਘੋੜੇ ਦੀ ਚਰਬੀ ਅਤੇ ਖੂਨ ਦੀ ਵਰਤੋਂ ਕੀਤੀ ਜਾਂਦੀ ਹੈ। ਕਈ ਵਾਰ ਮੁਰਗੀ ਦੇ ਵੇਸਟ, ਡਿੱਗਿਆ ਚਾਰਾ, ਖੰਭ ਅਤੇ ਉਹਨਾਂ ਦੀ ਬਿੱਠ ਨੂੰ ਵੀ ਗਾਵਾਂ ਨੂੰ ਖੁਆਇਆ ਜਾਂਦਾ ਹੈ। ਇਹ ਚਰਚਾਵਾਂ ਆਮ ਨੇ। ਅਮਰੀਕੀ ਅਖਬਾਰ ਦਾ ਸਿਐਟਲ ਟਾਈਮਜ਼ ਦੀ ਰਿਪੋਰਟ ਮੁਤਾਬਕ ਗਾਵਾਂ ਨੂੰ ਅਜਿਹਾ ਚਾਰਾ ਦਿੱਤਾ ਜਾਂਦਾ ਹੈ ਜਿਸ ਵਿੱਚ ਸੂਰ, ਘੋੜੇ, ਬਿੱਲੀਆਂ ਜਾਂ ਕੁੱਤਿਆਂ ਦੇ ਅੰਗ ਵੀ ਸ਼ਾਮਲ ਹੋ ਸਕਦੇ ਨੇ। ਅਮਰੀਕਾ ਨੇ ਭਾਰਤ ਦੀ ਇਸ ਸ਼ਰਤ ਨੂੰ ਵਿਸ਼ਵ ਵਪਾਰ ਸੰਗਠਨ 'ਚ ਗੈਰ ਜ਼ਰੂਰੀ ਵਪਾਰਕ ਰੁਕਾਵਟ ਕਰਾਰ ਦਿੱਤਾ। ਭਾਰਤ ਅਤੇ ਅਮਰੀਕਾ ਵਿਚਕਾਰ ਵਪਾਰਕ ਸਮਝੌਤੇ ਨੂੰ ਸੰਭਵ ਬਣਾਉਣ ਲਈ ਗੱਲਬਾਤ ਜਾਰੀ ਹੈ, ਜਿਸ ਦਾ ਟੀਚਾ 2030 ਤੱਕ ਦੋ ਪੱਖੀ ਵਪਾਰ ਨੂੰ 500 ਅਰਬ ਡਾਲਰ ਤੱਕ ਵਧਾਉਣਾ। ਪਰ ਡੇਅਰੀ ਅਤੇ ਖੇਤੀਬਾੜੀ ਸੈਕਟਰ 'ਚ ਇਸ ਸਮਝੌਤੇ 'ਚ ਸਭ ਤੋਂ ਵੱਡੀ ਰੁਕਾਵਟ ਬਣ ਰਹੇ ਨੇ। ਨਵੀਂ ਦਿੱਲੀ ਸਥਿਤ think tank Global Trade Research Institute ਦੇ ਅਜੇ ਸ਼੍ਰੀਵਾਸਤਵ ਨੇ ਕਿਹਾ, ਕਲਪਨਾ ਕਰੋ ਕਿ ਤੁਸੀਂ ਉਸ ਗਾਂ ਦੇ ਦੁੱਧ ਨਾਲ ਬਣਿਆ ਮੱਖਣ ਖਾ ਰਹੇ ਹੋ ਜਿਸ ਨੂੰ ਦੂਜੀ ਗਾਂ ਦਾ ਮਾਸ ਜਾਂ ਖੂਨ ਖੁਆਇਆ ਗਿਆ ਹੋਵੇ। ਭਾਰਤ ਅਜਿਹੀ ਆਗਿਆ ਸ਼ਾਇਦ ਕਦੇ ਨਹੀਂ ਦੇਵੇਗਾ। ਭਾਰਤ 'ਚ ਡੇਅਰੀ ਉਤਪਾਦ ਸਿਰਫ ਖਾਣ ਪੀਣ ਲਈ ਨਹੀਂ, ਸਗੋਂ ਧਾਰਮਿਕ ਰੀਤੀ ਰਿਵਾਜਾਂ ਦਾ ਵੀ ਅਨਿੱਖੜਵਾਂ ਅੰਗ ਨੇ। ਇਸ ਲਈ ਭਾਰਤ ਨੇ ਡੇਅਰੀ ਸੈਕਟਰ 'ਚ ਕਿਸੇ ਵੀ ਤਰ੍ਹਾਂ ਦੀ ਨਰਮੀ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਨਾਟੋ ਦੇ ਸਕੱਤਰ ਜਨਰਲ ਮਾਰਕ ਰੂਟੇ ਨੇ ਬੁੱਧਵਾਰ ਨੂੰ ਭਾਰਤ, ਬ੍ਰਾਜ਼ੀਲ ਅਤੇ ਚੀਨ ਨੂੰ ਇੱਕ ਵੱਡੀ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਇਹ ਸਾਰੇ ਦੇਸ਼ ਰੂਸ ਨਾਲ ਵਪਾਰ ਜਾਰੀ ਰੱਖਦੇ ਨੇ ਤਾਂ ਉਹਨਾਂ ਉੱਤੇ ਬਹੁਤ ਸਖਤ ਪਾਬੰਦੀਆਂ ਲਗਾਈਆਂ ਜਾ ਸਕਦੀਆਂ ਨੇ। ਦੱਸ ਦਈਏ ਕਿ ਟਰੰਪ ਪਹਿਲਾਂ ਵੀ ਕਈ ਵਾਰ ਇਹਨਾਂ ਦੇਸ਼ਾਂ ਨੂੰ ਅਜਿਹੀਆਂ ਚੇਤਾਵਨੀਆਂ ਦੇ ਚੁੱਕੇ ਨੇ। ਰੂਟ ਨੇ ਇਹ ਟਿੱਪਣੀ ਅਮਰੀਕੀ ਕਾਂਗਰਸ 'ਚ ਸੈਨੇਟਰਾਂ ਨਾਲ ਕੀਤੀ ਮੁਲਾਕਾਤ ਦੌਰਾਨ ਕੀਤੀ। ਇਹ ਰਾਸ਼ਟਰਪਤੀ Donald Trump ਵੱਲੋਂ ਯੂਕਰੇਨ ਨੂੰ ਨਵੇਂ ਹਥਿਆਰਾਂ ਦੀ ਸਪਲਾਈ ਦਾ ਐਲਾਨ ਕਰਨ ਅਤੇ 50 ਦਿਨਾਂ ਦੇ ਅੰਦਰ ਸ਼ਾਂਤੀ ਸਮਝੌਤਾ ਨਾ ਹੋਣ ਤੇ ਰੂਸੀ ਨਿਰਯਾਤ ਦੇ ਖਰੀਦਦਾਰਾਂ ਤੇ 100% ਦੇ ਸਖਤ ਸੈਕੰਡਰੀ ਟੈਰਿਫ ਲਗਾਉਣ ਦੀ ਧਮਕੀ ਦੇਣ ਤੋਂ ਇੱਕ ਦਿਨ ਬਾਅਦ ਆਇਆ ਹੈ। ਰੂਟ ਨੇ ਸੋਮਵਾਰ ਨੂੰ ਰਾਸ਼ਟਰਪਤੀ ਟਰੰਪ ਨਾਲ ਮੁਲਾਕਾਤ ਕੀਤੀ ਸੀ ਤੇ ਰੂਸ ਯੂਕਰੇਨ ਯੁੱਧ ਸੰਬੰਧੀ ਉਹਨਾਂ ਦੀਆਂ ਕਾਰਵਾਈਆਂ ਦਾ ਸਮਰਥਨ ਕੀਤਾ ਸੀ। ਇਹਨਾਂ ਤਿੰਨਾਂ ਦੇਸ਼ਾਂ ਨੂੰ ਮੇਰੀ ਖਾਸ ਸਲਾਹ ਹੈ ਕਿ ਜੇਕਰ ਤੁਸੀਂ ਇਸ ਸਮੇਂ ਬੀਜਿੰਗ 'ਚ ਰਹਿੰਦੇ ਹੋ ਤਾਂ ਤੁਸੀਂ ਦਿੱਲੀ ਵਿੱਚ ਹੋ ਜਾਂ ਤੁਸੀਂ ਬ੍ਰਾਜ਼ੀਲ ਦੇ ਰਾਸ਼ਟਰਪਤੀ ਹੋ ਤਾਂ ਤੁਹਾਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਤੁਹਾਨੂੰ ਬਹੁਤ ਬੁਰਾ ਪ੍ਰਭਾਵਿਤ ਕਰ ਸਕਦਾ ਹੈ। ਕਿਰਪਾ ਕਰਕੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਫੋਨ ਕਰੋ ਅਤੇ ਉਸ ਨੂੰ ਦੱਸੋ ਕਿ ਉਹਨਾਂ ਨੂੰ ਸ਼ਾਂਤੀ ਵਾਰਤਾ ਪ੍ਰਤੀ ਗੰਭੀਰ ਹੋਣਾ ਪਵੇਗਾ, ਨਹੀਂ ਤਾਂ ਇਸ ਦੇ ਬ੍ਰਾਜ਼ੀਲ, ਭਾਰਤ ਤੇ ਚੀਨ ਲਈ ਵੱਡੇ ਨਤੀਜੇ ਹੋਣਗੇ। ਰੂਟ ਨੇ ਇਹ ਕਿਹਾ ਕਿ ਯੂਰਪ ਇਹ ਯਕੀਨੀ ਬਣਾਉਣ ਲਈ ਫੰਡ ਇਕੱਠਾ ਕਰੇਗਾ ਕਿ ਯੂਕਰੇਨ ਸ਼ਾਂਤੀ ਵਾਰਤਾ 'ਚ ਸਭ ਤੋਂ ਵਧੀਆ ਸਥਿਤੀ 'ਚ ਹੋਵੇ।
ਉਹਨਾਂ ਕਿਹਾ ਕਿ ਅਮਰੀਕਾ ਹੁਣ ਟਰੰਪ ਨਾਲ ਹੋਏ ਸਮਝੌਤੇ ਦੇ ਤਹਿਤ ਯੂਕਰੇਨ ਨੂੰ ਵੱਡੇ ਪੱਧਰ ਤੇ ਹਥਿਆਰਾਂ ਦੀ ਸਪਲਾਈ ਪ੍ਰਦਾਨ ਕਰੇਗਾ। ਇਹ ਨਾ ਸਿਰਫ ਹਵਾਈ ਰੱਖਿਆ ਪ੍ਰਣਾਲੀਆਂ ਸਗੋਂ ਮਿਜ਼ਾਈਲਾਂ ਵੀ ਪ੍ਰਦਾਨ ਕਰੇਗਾ। ਇਹ ਯੂਰਪੀ ਦੇਸ਼ਾਂ ਦੀ ਮਦਦ ਨਾਲ ਯੂਕਰੇਨ ਨੂੰ ਗੋਲਾ ਬਾਰੂਦ ਵੀ ਪ੍ਰਦਾਨ ਕਰੇਗਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਯੂਕਰੇਨ ਲਈ ਲੰਬੀ ਦੂਰੀ ਦੀਆਂ ਮਿਜ਼ਾਈਲਾਂ ਤੇ ਚਰਚਾ ਹੋਈ ਹੈ, ਤਾਂ ਰੂਟ ਨੇ ਕਿਹਾ, ਇਹ ਰੱਖਿਆਤਮਕ ਅਤੇ ਹਮਲਾਵਰ ਦੋਵੇਂ ਤਰ੍ਹਾਂ ਦੇ ਹਨ, ਇਸ ਲਈ ਹਰ ਤਰ੍ਹਾਂ ਦੇ ਹਥਿਆਰ ਨੇ, ਪਰ ਅਸੀਂ ਰਾਸ਼ਟਰਪਤੀ ਨਾਲ ਇਸ ਬਾਰੇ ਵਿਸਥਾਰ 'ਚ ਚਰਚਾ ਨਹੀਂ ਕੀਤੀ ਹੈ। ਇਸ ਤੇ ਹੁਣ ਪੈਂਟਾਗਨ, ਯੂਰਪ 'ਚ ਸਹਿਯੋਗੀ ਕਮਾਂਡਰਾਂ ਅਤੇ ਯੂਕਰੇਨੀਅਨ ਦੁਆਰਾ ਕੰਮ ਕੀਤਾ ਜਾ ਰਿਹਾ ਹੈ। ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਅਮਰੀਕਾ 'ਚ ਇੰਡੋ ਕੈਨੇਡੀਅਨ ਗੈਂਗਸਟਰ ਨੂੰ ਇੱਕ ਬਦਨਾਮ ਆਇਰਿਸ਼ ਗੈਂਗ ਨਾਲ ਮਿਲ ਕੇ ਅੰਤਰਰਾਸ਼ਟਰੀ ਡਰੱਗ ਕਾਰੋਬਾਰ ਚਲਾਉਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਹੈ। ਇਹ ਜਾਣਕਾਰੀ ਸਥਾਨਕ ਮੀਡੀਆ ਰਿਪੋਰਟਸ ਦੇ ਵਿੱਚ ਦਿੱਤੀ ਗਈ ਹੈ। ਗਲੋਬਲ ਨਿਊਜ਼ ਨੇ ਦੱਸਿਆ ਕਿ ਉਪਿੰਦਰ ਸਿੰਘ ਸਿਆਨ ਨਾਮ ਦਾ ਇੱਕ ਗੈਂਗਸਟਰ ਆਇਰਿਸ਼ ਕਿਨਾਹਾਨ ਗੈਂਗ ਨਾਲ ਮਿਲ ਕੇ ਅੰਤਰਰਾਸ਼ਟਰੀ ਪੱਧਰ ਤੇ ਮੈਥਾ ਅਤੇ ਫੈਂਟਾਨਿਲ ਦੀ ਤਸਕਰੀ ਕਰਦਾ ਸੀ। ਅਮਰੀਕੀ ਅਦਾਲਤ ਦੇ ਦਸਤਾਵੇਜ਼ਾਂ ਤੋਂ ਪਤਾ ਲੱਗਿਆ ਹੈ ਕਿ ਸਿਆਨ ਨੂੰ ਪਿਛਲੇ ਮਹੀਨੇ ਨਿਵਾਡਾ 'ਚ ਡਰੱਗ ਐਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਦੁਆਰਾ ਗ੍ਰਿਫਤਾਰ ਕੀਤਾ ਗਿਆ ਸੀ। ਰਿਪੋਰਟ ਮੁਤਾਬਕ ਅਦਾਲਤ ਦੇ ਦਸਤਾਵੇਜ਼ਾਂ ਤੋਂ ਇਹ ਵੀ ਪਤਾ ਚੱਲਦਾ ਹੈ ਕਿ ਸਿਆਨ ਤੁਰਕੀ ਅਤੇ ਅਮਰੀਕੀ ਅਪਰਾਧਿਕ ਸੰਗਠਨਾਂ ਦੁਆਰਾ ਸਮਰਥਿਤ ਚੀਨ ਤੋਂ ਰਸਾਇਣਾਂ ਨੂੰ ਇੱਥੇ ਆਯਾਤ ਕਰਨ ਅਤੇ ਲਾਸ ਏਂਜਲਸ ਬੰਦਰਗਾਹ ਰਾਹੀਂ ਆਸਟ੍ਰੇਲੀਆ ਨੂੰ ਨਸ਼ੀਲੇ ਪਦਾਰਥਾਂ ਦੀ ਬਰਾਮਦ ਕਰਨ ਦੀ ਸਾਜ਼ਿਸ਼ 'ਚ ਸ਼ਾਮਲ ਸੀ। ਰਿਪੋਰਟ 'ਚ ਕਿਹਾ ਗਿਆ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਸਰੀ 'ਚ ਸਥਿਤ ਬ੍ਰਦਰਜ਼ ਕੀਪਰਜ਼ ਨਾਲ ਜੁੜੇ ਸਿਆਨ ਨੂੰ ਐਰੀਜ਼ੋਨਾ 'ਚ ਗ੍ਰਿਫਤਾਰ ਕੀਤਾ ਗਿਆ ਤੇ ਕੈਲੀਫੋਰਨੀਆ 'ਚ ਇੱਕ ਹਲਫਨਾਮਾ ਦਾਇਰ ਕੀਤਾ ਗਿਆ। ਬ੍ਰਦਰਜ਼ ਕੀਪਰਜ਼ ਇੱਕ ਕੈਨੇਡੀਅਨ ਸੰਗਠਿਤ ਅਪਰਾਧਿਕ ਸਮੂਹ ਹੈ, ਜਿਸ ਨੇ ਹੋਰ ਅੰਤਰਰਾਸ਼ਟਰੀ ਗੈਂਗਾਂ ਨਾਲ ਸਬੰਧ ਸਥਾਪਿਤ ਕੀਤੇ ਨੇ। ਵੈਨਕੂਵਰ ਸਨ ਦੀ ਖਬਰ ਮੁਤਾਬਕ ਨਿਵਾਡਾ ਦੇ ਇੱਕ ਜੱਜ ਨੇ ਸਿਆਨ ਨੂੰ ਕੈਲੀਫੋਰਨੀਆ ਤਬਦੀਲ ਹੋਣ ਤੱਕ ਹਿਰਾਸਤ 'ਚ ਰੱਖਣ ਦਾ ਹੁਕਮ ਦਿੱਤਾ ਹੈ। ਉਹਨਾਂ ਕਿਹਾ ਕਿ ਮਾਮਲੇ ਦੇ ਹੋਰ ਸ਼ੱਕੀਆਂ ਤੇ ਅਜੇ ਤੱਕ ਦੋਸ਼ ਨਹੀਂ ਲਗਾਇਆ ਗਿਆ। ਸਿਆਨ 2008 ਅਤੇ 2011 'ਚ ਸਰੀ 'ਚ ਦੋ ਗੋਲੀਬਾਰੀ 'ਚ ਬਚ ਗਿਆ ਸੀ। ਬਹੁਤ ਸਾਰੇ MAGA ਸਮਰਥਕ ਜੈਫਰੀ ਐਪਸਟਾਈਨ ਬਾਰੇ ਨਿਆਂ ਵਿਭਾਗ ਦੇ ਤਾਜ਼ਾ ਦਾਅਵਿਆਂ ਤੋਂ ਨਿਰਾਸ਼ ਨੇ। ਹੁਣ ਕਾਂਗਰਸ 'ਚ ਰਾਸ਼ਟਰਪਤੀ Donald Trump ਦੇ ਸਭ ਤੋਂ ਵਫਾਦਾਰ ਸਹਿਯੋਗੀਆਂ ਦੇ ਵਿੱਚੋਂ ਇੱਕ ਟਰਾਂਸਪੇਰੈਂਸੀ ਦੀ ਮੰਗ ਕਰ ਰਹੇ ਨੇ। ਮੰਗਲਵਾਰ ਨੂੰ House of Speaker Mike Johnson, ਜੋ ਸਭ ਤੋਂ ਉੱਚੇ ਦਰਜੇ ਤੇ ਰਿਪਬਲਿਕਨ ਬਣ ਗਏ ਨੇ, ਉਹਨਾਂ ਨੇ ਕਿਹਾ ਕਿ ਉਹ ਵੀ ਮਰਹੂਮ ਬਦਨਾਮ ਫਾਈਨੈਂਸਰ ਅਤੇ ਦੋਸ਼ੀ ਸੈਕਸ ਤਸਕਰੀ ਕਰਨ ਵਾਲੇ ਦੀ DOJ ਦੀ ਜਾਂਚ ਬਾਰੇ ਹੋਰ ਵੇਰਵੇ ਦੇਖਣਾ ਚਾਹੁੰਦੇ ਨੇ। ਜੌਨਸਨ ਨੇ ਕਿਹਾ ਕਿ ਇਹ ਇੱਕ ਬਹੁਤ ਹੀ ਨਾਜ਼ੁਕ ਵਿਸ਼ਾ ਹੈ, ਸਾਨੂੰ ਸਭ ਕੁਝ ਬਾਹਰ ਰੱਖਣਾ ਚਾਹੀਦਾ ਹੈ ਤੇ ਲੋਕਾਂ ਨੂੰ ਇਹ ਫੈਸਲਾ ਲੈਣ ਦੇਣਾ ਚਾਹੀਦਾ ਹੈ। ਪਿਛਲੇ ਹਫ਼ਤੇ DOJ ਨੇ ਇੱਕ ਮੀਮੋ ਜਾਰੀ ਕੀਤਾ, ਜਿਸ ਵਿੱਚ ਕਿਹਾ ਗਿਆ ਸੀ ਕਿ ਐਪਸਟਾਈਨ ਦੀ ਜੇਲ੍ਹ 'ਚ ਹੱਤਿਆ ਨਹੀਂ ਕੀਤੀ ਗਈ, ਨਾ ਹੀ ਉਸਨੇ ਇੱਕ ਕਲਾਇੰਟ ਲਿਸਟ ਛੱਡੀ ਸੀ। ਮੀਮੋ ਨੇ ਟਰੰਪ ਅਤੇ ਉਸ ਦੇ ਚੋਟੀ ਦੇ ਲੈਫਟੀਨੈਂਟਾਂ ਦੁਆਰਾ ਪਹਿਲਾਂ ਪ੍ਰਚਾਰਿਤ ਕੁਝ ਸਾਜ਼ਿਸ਼ਾਂ ਸਿਧਾਂਤਾਂ ਦਾ ਖੰਡਨ ਕੀਤਾ। ਮੀਮੋ ਦੇ ਜਾਰੀ ਹੋਣ ਤੋਂ ਬਾਅਦ ਕੀਤੇ ਗਏ ਇੱਕ CNN ਪੋਲ ਦੇ ਅਨੁਸਾਰ ਅੱਧੇ ਅਮਰੀਕੀ ਕਹਿੰਦੇ ਨੇ ਕਿ ਉਹ ਟਰੰਪ ਪ੍ਰਸ਼ਾਸਨ ਦੁਆਰਾ ਐਪਸਟਾਈਨ ਕੇਸ ਬਾਰੇ ਪ੍ਰਗਟ ਕੀਤੀ ਗਈ ਜਾਣਕਾਰੀ ਦੀ ਮਾਤਰਾ ਤੋਂ ਅਸੰਤੁਸ਼ਟ ਨੇ।
ਇਜ਼ਰਾਈਲ ਨੇ ਸੀਰੀਆ 'ਚ ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ ਕੀਤਾ ਹੈ। ਬੁੱਧਵਾਰ ਨੂੰ ਇਜ਼ਰਾਈਲੀ ਰੱਖਿਆ ਬਲ ਯਾਨੀ ਕਿ IDF ਨੇ ਦਮਿਸ਼ਕ 'ਚ ਸੀਰੀਆਈ ਸ਼ਾਸਨ ਦੇ ਫੌਜੀ ਹੈੱਡਕੁਆਰਟਰ ਦੇ ਪ੍ਰਵੇਸ਼ ਦੁਆਰ ਤੇ ਹਮਲਾ ਕੀਤਾ। IDF ਨੇ ਸੋਸ਼ਲ ਮੀਡੀਆ ਸਾਈਟ X ਤੇ ਲਿਖਿਆ, ਅਸੀਂ ਦੱਖਣੀ ਸੀਰੀਆ 'ਚ ਡਰੂਜ਼ ਨਾਗਰਿਕਾਂ ਵਿਰੁੱਧ ਸ਼ਾਸਨ ਦੀਆਂ ਕਾਰਵਾਈਆਂ ਤੇ ਨਜ਼ਰ ਰੱਖ ਰਹੇ ਹਾਂ। ਇਸ ਦੇ ਨਾਲ ਹੀ ਇੱਕ ਟੀਵੀ ਚੈਨਲ ਵੱਲੋਂ ਇਜ਼ਰਾਈਲੀ ਹਮਲੇ ਦੇ ਲਾਈਵ ਕੈਪਚਰ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਮਹਿਲਾ ਐਂਕਰ ਟੀਵੀ ਤੇ ਲਾਈਵ ਪ੍ਰਸਾਰਣ ਕਰ ਰਹੀ ਸੀ। ਇਸ ਦੌਰਾਨ ਇਜ਼ਰਾਈਲੀ ਹਮਲਾ ਹੋਇਆ ਤੇ ਮਹਿਲਾ ਐਂਕਰ ਡਰ ਕੇ ਉੱਥੋਂ ਭੱਜ ਗਈ। ਸੀਰੀਆ 'ਚ ਬੇਦੋਇਨ ਕਬੀਲਿਆਂ ਅਤੇ ਡਰੂਜ਼ ਧਾਰਮਿਕ ਘੱਟ ਗਿਣਤੀ ਦੇ ਮਲੀਸ਼ੀਆ ਵਿਚਕਾਰ ਸੰਪਰਦਾਇਕ ਹਿੰਸਾ ਦੇ ਦੂਜੇ ਦਿਨ ਸੋਮਵਾਰ ਨੂੰ 50 ਤੋਂ ਵੱਧ ਲੋਕ ਮਾਰੇ ਗਏ। ਮ੍ਰਿਤਕਾਂ 'ਚ 2 ਤੋਂ ਵੱਧ ਬੱਚੇ ਵੀ ਸ਼ਾਮਲ ਸਨ। ਸੀਰੀਆ ਦੇ ਦੱਖਣੀ ਪ੍ਰਾਂਤ ਸਵੀਦਾ 'ਚ ਹੋਈਆਂ ਝੜਪਾਂ ਉਹਨਾਂ ਮੁਸ਼ਕਲਾਂ ਨੂੰ ਦਰਸਾਉਂਦੀਆਂ ਨੇ ਜਿਨ੍ਹਾਂ ਦਾ ਸਾਹਮਣਾ ਰਾਸ਼ਟਰਪਤੀ ਅਹਿਮਦ ਅਲ ਸ਼ਾਰਾ ਦੀ ਅਗਵਾਈ ਵਾਲੀ ਨਵੀਂ ਸਰਕਾਰ ਦਸੰਬਰ 'ਚ ਬਸ਼ਰ ਅਲ ਅਸਦ ਦੇ ਗੱਦੀਓਂ ਲਾਹ ਦੇਣ ਤੋਂ ਬਾਅਦ ਦੇਸ਼ ਦਾ ਕੰਟਰੋਲ ਮੁੜ ਹਾਸਲ ਕਰਨ 'ਚ ਕਰ ਰਹੀ ਹੈ। ਡਰੂਜ਼ ਮਿਲੀਸ਼ੀਆ ਨੇ ਸਾਰੇ ਹਥਿਆਰਬੰਦ ਸਮੂਹਾਂ ਨੂੰ ਆਪਣੇ ਕੰਟਰੋਲ ਹੇਠ ਲਿਆਉਣ ਦੀਆਂ ਸਰਕਾਰੀ ਕੋਸ਼ਿਸ਼ਾਂ ਦਾ ਵਿਰੋਧ ਕੀਤਾ ਹੈ। ਇੱਕ ਸਥਾਨਕ ਸਿਹਤ ਅਧਿਕਾਰੀ ਨੇ ਕਿਹਾ ਕਿ ਐਤਵਾਰ ਨੂੰ ਸ਼ੁਰੂ ਹੋਈਆਂ ਝੜਪਾਂ 'ਚ 150 ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਰੱਖਿਆ ਮੰਤਰਾਲੇ ਨੇ ਇੱਕ ਬਿਆਨ 'ਚ ਕਿਹਾ ਕਿ ਸਰਕਾਰ ਨੇ ਸੰਜਮ ਵਰਤਣ ਦੀ ਅਪੀਲ ਕੀਤੀ ਹੈ ਅਤੇ ਸੰਘਰਸ਼ ਨੂੰ ਜਲਦੀ ਹੱਲ ਕਰਨ ਲਈ ਫੌਜੀ ਬਲ ਭੇਜੇ ਨੇ। ਡਰੂਜ਼ ਭਾਈਚਾਰਾ ਸੀਰੀਆ 'ਚ ਇੱਕ ਧਾਰਮਿਕ ਘੱਟ ਗਿਣਤੀ ਹੈ। ਇਹ ਭਾਈਚਾਰਾ ਮੁੱਖ ਤੌਰ ਤੇ ਸਵੀਦਾ ਸੂਬੇ ਅਤੇ ਦਮਿਸ਼ਕ ਦੇ ਦੱਖਣੀ ਉਪਨਗਰਾਂ 'ਚ ਰਹਿੰਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.